ਗੇਅਰ ਬੜਾ ਪਾ ਲਿਆ। ਚੱਲ। ਗੁੱਡ ਮਾਰਨਿੰਗ ਮਿੱਤਰੋ, ਕਿਆ ਹਾਲ ਚਾਲ ਹੈ ਜੀ? ਉਮੀਦ ਕਰਦੇ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਆਪਾਂ ਜਾ ਰਹੇ ਹਾਂ ਜੀ ਬਡਾਲੀ ਨੂੰ, ਬੂਆ ਨਾ ਕੋਲ ਨੂੰ। ਸਰਸੀਣੀ ਪਹੁੰਚ ਗਏ, ਜਸ਼ਨ ਨੂੰ ਆਏ ਤਾਰ ਕੇ ਆਂਦੇ ਵੇ ਕਾਲਜ, ਤੇ ਆਪਾਂ ਉਰੀ ਨੂੰ ਨਿਕਲ ਚੱਲੂਗੇ। ਆ ਗਈ ਟ੍ਰੇਨ, ਦੇਖੋ। ਖੁੱਲ ਗਿਆ, ਖੁੱਲ ਗਿਆ। ਅੱਜ ਨਵਾਂ ਰਸਤਾ ਦਿਖਾਵਾਂਗੇ। ਉਰੇ ਤੇ ਆਪਾਂ ਨੇ ਸਿੱਧਾ ਬਨੂੜ ਨਿਕਲਣਾ ਬਈ, ਉਰੇ ਨੂੰ ਜਾਮ ਨਹੀਂ ਹੁੰਦਾ। ਰੋਡ ਹੈ ਥੋੜਾ ਜਿਹਾ ਵਿੱਚ 2 ਕਿਲੋਮੀਟਰ ਟੁੱਟਿਆ ਵਾ ਥੋੜਾ ਜਿਹਾ, ਬਾਕੀ ਅੱਗੇ ਠੀਕ ਹੈ ਤਕਰੀਬਨ, ਜਾਮ ਕੋਈ ਨਹੀਂ ਹੁੰਦਾ, ਪਰ ਖੁੱਲਾ ਪਿਆ ਹੋਆ। ਬਾਕੀ ਟ੍ਰੈਫਿਕ ਐ ਤਾਂ ਕਾਰਾਂ ਹੀ ਆਵਾਂ ਇਸਕੇ ਉੱਪਰ ਨੂੰ, ਬਾਕੀ ਗੱਡੀਆਂ ਗੁੱਡੀਆਂ ਨਹੀਂ ਆਉਂਦੀਆਂ ਹੈ। ਕਿਉਂ ਅੱਗੇ ਘੱਗਰ ਕਾ ਪੁਲ ਹੈ, ਦਿਖਾਉਂਗੇ ਤੁਹਾਨੂੰ, ਉੱਥੇ ਕਾਰ ਲੰਘਦੀ ਬਸ, ਬੜੀ ਗੱਡੀ ਨਹੀਂ ਲੰਘਦੀ ਕੋਈ ਵੀ, ਟਰੱਕ ਵਗੈਰਾ ਕੋਈ ਬੱਸ ਵਗੈਰਾ ਕੋਈ ਨਹੀਂ ਲੰਘਦੀ, ਓਨਲੀ ਕਾਰ। ਪਹੁੰਚ ਗਏ ਦੇਖੋ ਬਈ ਘੱਗਰ ਪਾ। ਇਹ ਆ ਘੱਗਰ ਕਾ ਪੁਲ। ਉਰੇ ਪੈਪ ਜੇ ਰੱਖ ਕੇ ਟੈਂਪਰੇਰੀ ਬਣਾਇਆ ਵਾ ਬਈ ਉਰੇ। ਪਹਿਲਾਂ ਕੋਈ ਬਾਬਾ ਬੂਬਾ ਬੈਠਾ ਤਾ ਉਰੇ, ਉਹ ਪਰਚੀ ਪੁਰਚੀ ਕੱਟੈ ਤਾ, ਉਹ ਬਣਾ ਰਿਹਾ ਤਾ ਪੁਲ। ਪੂਰਾ ਪਿੰਡਾਂ ਪੁੰਡਾਂ ਕੇ ਨੇ ਪਤਾ ਨਹੀਂ ਆਪਸ ਵਿੱਚ ਕਿਆ ਵਿਗੜ ਪਈ ਹੈ। ਉਹ ਬਾਬਾ ਹੀ ਭੱਜ ਗਿਆ ਉਰੇ ਤੇ ਛੱਡ ਗਿਆ ਵਿਚਾਰਾ। ਨਹੀਂ, ਬਹੁਤ ਸੋਹਣਾ ਪੁਲ ਲੱਗ ਜਾਣਾ ਤਾ, ਦੇਖ ਲਓ, ਫਾਇਦਾ ਹੀ ਤਾਂ ਪਿੰਡਾਂ ਨੂੰ ਸਾਰਿਆਂ ਨੂੰ ਹੈ। ਆ ਦੇਖੋ, ਪੂਰੀ ਪੂਰੀ ਗੱਡੀ ਲੰਘਾ ਉਰੇ ਬਈ, ਦੇਖ ਲਓ, ਬੜੀ ਗੱਡੀ ਤਾਂ ਲੰਘ ਹੀ ਨਹੀਂ ਸਕਦੀ ਉਰੇ, ਸਿਰਫ ਕਾਰ ਕਾਰ ਲੰਘਾ ਬਸ। ਇਹ ਦੇਖੋ ਝਿੱਗ ਕਿੰਨੀ ਪਾਣੀ ਪਾ, ਚਿੱਟੀ, ਬਹੁਤ ਜੜੀ ਬੂਟੀਆਂ ਵਾਲਾ ਪਾਣੀ ਹੈ ਬਈ। ਫਸਲ ਨੂੰ ਘੀ ਕੀ ਤਰ੍ਹਾਂ ਲਗਾ। ਬਾਕੀ ਕਣਕਾਂ ਦੇਖੋ ਬਈ, ਕਣਕਾਂ ਬਹੁਤ ਸੋਹਣੀਆਂ ਖੜੀਆਂ ਉਹਨਾਂ ਨੂੰ, ਸਾਰੀ ਉਹ ਕਣਕ ਸਿਰੇ ਕੀ ਕਣਕ ਹੈ ਬਈ। ਦੇਖੋ, ਕਿਆ ਟੌਪ ਦੀਆਂ, ਇੱਕ ਨੰਬਰ ਕਣਕ ਹੈ। ਇਹ ਦੇਖੋ, ਬਹੁਤ ਵਧੀਆ ਕਣਕ ਖੜੀ ਬਈ। ਕੋਈ ਵੀ ਕਣਕ ਇਹੀ ਜਿਹੀ ਨਹੀਂ ਦਿਖਣੇ ਕੀ ਵੀ ਜਿਹੜੀ ਮਾੜੀ ਹੈ। ਲਓ ਜੀ, ਆਪਾਂ ਪਹੁੰਚ ਗਏ ਜੰਡਪੁਰ। ਜੰਡਪੁਰ ਤੇ ਵੀ ਆਪਾਂ ਨੇ ਬੂਆ ਨੂੰ ਲੈ ਕੇ ਜਾਣਾ ਬਈ ਗੈਲ। ਉਰੇ ਤੇ ਆਪਾਂ ਫਿਰ ਚੱਲੂਗੇ ਬਡਾਲੀ, ਉੱਥੇ ਤੇ ਬਡਾਲੀ ਤੇ ਵੀ ਬੂਆ ਨੂੰ ਲੈ ਕੇ ਆਪਾਂ ਨੇ ਫਿਰ ਪੰਚਕੂਲੇ ਜਾਣਾ ਬਈ। ਪਹੁੰਚ ਗਏ ਆਪਾਂ ਜੰਡਪੁਰ। ਟੈਫੀ, ਮਿਲੋ ਜੀ ਟੈਫੀ ਨੂੰ। ਹੈਂ? ਹੈਂ? ਕੱਪੜੇ ਲਬੇੜ ਦੂੰਗਾ ਮੇਰੇ ਤੂੰ ਹੁਣ। ਨਾ। ਹੈਂ? ਹੈਂ? ਆ ਦੇਖ, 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 ਦੇਖ। ਹਾਂ, ਹਾਂ। ਨਾ, ਮੈਂ ਨਹੀਂ ਆਂਦਾ, ਮੈਂ ਨਹੀਂ ਆਂਦਾ। ਬਹਿ ਜਾ। ਆ ਕੌਣ ਪਿਆ ਏ? ਆ ਕੌਣ ਪਿਆ ਏ? ਆ ਕੌਣ ਪਿਆ ਏ? ਆ ਬੋਲਦਾ ਨਹੀਂ ਹੁਣ, ਬੋਲਦਾ ਨਹੀਂ ਹੁਣ। ਹੈਂ?
ਇਹ ਮੰਮਾ ਨੂੰ ਕਹੇ ਕਿ ਚਾਚੀ ਜੋਗੀ ਚਾਹ ਬਣਾ ਦੇ।
ਓਏ ਮੰਨੇ, ਬੋਲਦਾ ਨਹੀਂ ਹੁਣ। ਉਹ ਤਾਂ ਕਹਿੰਦਾ ਮੇਰਾ ਜੀ ਨਹੀਂ ਲੱਗਦਾ। ਹੈ ਓਏ। ਹੈਂ? ਅੱਛਾ।
ਮੈਂ ਕਿਹਾ ਨਹੀਂ ਆਉਣਾ ਤਾਂ ਠੀਕ ਹੈ, ਆਊਗਾ।
ਲਓ ਜੀ, ਆਪਾਂ ਜਾ ਰਹੇ ਹਾਂ ਜੀ ਖੇਤ। ਪਿੱਛੇ ਫੁੱਫੜ ਆ ਰਿਹਾ ਟਰਾਲੀ ਲੈ ਕੇ, ਭਈਆਂ ਦਾ ਫੋਨ ਆ ਗਿਆ। ਗੰਨੇ ਘੜ ਰਹੇ ਆ, ਕਹਿੰਦੇ ਵੀ ਟਰਾਲੀ ਖੜਾ ਕੇ ਜਾਓ ਜੀ। ਫੁੱਫੜ ਕਹਿੰਦਾ ਮੋਟਰਸਾਈਕਲ ਲੈ ਕੇ ਚੱਲ ਤੂੰ, ਮੈਂ ਟਰੈਕਟਰ ਲੈ ਕੇ ਆਉਣਾ ਟਰਾਲੀ। ਮੈਨੂੰ ਲੈ ਆਈਂ ਕਹਿੰਦਾ ਪਰਾਂ ਤੇ ਵਾਪਸ। ਪਹੁੰਚ ਗਏ ਆਪਾਂ ਖੇਤ, ਦੇਖੋ। ਕਣਕ ਆ ਗਈ ਇਹਨਾਂ ਦੀ। ਬਹੁਤ ਵਧੀਆ ਖੜੀ ਹੈ ਕਣਕ, ਦੇਖੋ। ਆਹ ਮੋਟਰ ਆ ਗਈ ਬਾਈ, ਤੇ ਆਹ ਆ ਗਈ ਸਰੋਂ। ਦੇਖੋ ਕਿਆ ਸੋਹਣੇ ਫੁੱਲ ਖਿੰਡ ਰਹੇ ਆ, ਦੇਖੋ ਪੀਲੇ ਪੀਲੇ। ਉਹ ਘੜ ਰਹੇ ਆ ਸਾਹਮਣੇ ਭਈਏ, ਦੇਖੋ। ਥੋੜਾ ਜਿਹਾ ਰਹਿ ਗਿਆ ਗੰਨਾ ਵੱਢਣੇ ਨੂੰ, ਬਾਕੀ ਘੜ ਘੁੜ ਤਿਆ। ਸਰੋਂ ਦੇਖੋ, ਪੀਲੇ ਪੀਲੇ ਫੁੱਲ ਕਿੰਨੇ ਸੋਹਣੇ ਲੱਗ ਰਹੇ ਆ ਬਾਈ। ਆਹ ਮੋਟਰ ਇਹਨਾਂ ਦੀ। ਚਲੋ ਚੱਲਦੇ ਆਂ ਆਪਾਂ ਵੀ ਵਾਢੇ ਚ ਆਨੇ ਜਾ ਕੇ, ਦੇਖਦੇ ਆਂ ਗੰਨਾ ਕਿਹਾ ਜਿਹਾ, ਕਿਹੜੀ ਵੈਰਾਈਟੀ ਹੈ। ਸਰੋਂ ਸੰਘਣੀ ਬਹੁਤ ਹੈ ਬਾਈ, ਕੱਲਾ ਹੀ ਕੱਲਾ ਡੱਕਾ ਜਾਈਏ ਹੈ ਤਾਂ, ਪਰ ਜੇ ਸਿੱਧੀ ਹੁੰਦੀ ਥੋੜੀ ਜੀ, ਫਿਰ ਥੋੜਾ ਜਿਹਾ ਬੂਟਾ ਕਰ ਜਾਂਦੀ ਜਾਣੀ। ਜਿਹੜਾ ਕੱਲਾ ਕੱਲਾ ਡੱਕਾ ਹੁੰਦਾ, ਆਹ ਦੇਖੋ, ਜਿਸ ਤਰ੍ਹਾਂ ਹੁਣ ਆਹ ਬੂਟਾ ਖੜਿਆ, ਆਹ ਦੇਖੋ, ਕੈਂ ਕੈਂ ਟਾਹਲੀਆਂ ਕੱਢਿਆ, ਦੇਖ ਲਓ। ਇਸ ਤਰ੍ਹਾਂ ਫੁੱਟ ਕਰਨੀ ਦੀ। ਹੁਣ ਜਿਹੜੇ ਅੰਦਰ, ਆਹ ਦੇਖੋ, ਆਹ ਕੱਲੀਓ ਕੱਲੀ ਓ ਫਲੀ ਹੈ, ਦੇਖ ਲਓ, ਆਹ ਦੇਖੋ, ਕੱਲੀ ਓ ਹੈ ਪੇਡਾ ਆਹ। ਆਹ ਦੇਖੋ, ਕੱਲੀਓ ਕੱਲੀ ਨਾਲ ਹੀ ਹੈ ਬਾਕੀ ਸਾਰੀ ਤਕਰੀਬਨ। ਜੇ ਸਿੱਧੀ ਹੁੰਦੀ ਨਾ, ਗਰੋਥ ਕਰ ਜਾਣੀ ਤੀ, ਝਾੜ ਵਧੀਆ ਦਿੰਦੀ। ਹੁਣ ਇਹਨਾਂ ਉਨਾ ਝਾੜ ਨਹੀਂ ਦੇਣਾ। ਫੁੱਲਾਂ ਕਰਕੇ ਹੁਣ ਲੱਗ ਤਾਂ ਸੋਹਣੀ ਰਹੀ ਹੈ ਵੀ ਹਾਂ ਠੀਕ ਹੈ, ਬਹੁਤ ਵਧੀਆ ਏ, ਪਰ ਉਨਾ ਝਾੜ ਨਹੀਂ ਦਿੰਦੀ ਹੁਣ। ਜਿਹੜਾ ਸਿੱਧਾ ਹੁੰਦਾ ਬਈ ਬੂਟਾ, ਗਰੋਥ ਕਰ ਜਾਂਦਾ, ਉਹਨੂੰ ਫਲ ਜ਼ਿਆਦਾ ਪੈਂਦਾ।
ਦੇਖਿਓ ਕਿੰਨੀ ਸੰਘਣੀ ਹੈ, ਲੈ ਦੇਖੋ, ਪੈਰ ਰੱਖਣੇ ਨੂੰ ਵੀ ਜਗ੍ਹਾ ਨਹੀਂ ਹੈ ਅੰਦਰ, ਦੇਖ ਲਓ ਇੰਨੀ ਸੰਘਣੀ ਹੈ, ਦੇਖ ਲਓ, ਬਹੁਤ ਹੀ ਜ਼ਿਆਦਾ ਸੰਘਣੀ ਹੈ। ਮੈਂ ਕਿਹਾ ਵੀ ਤਾਂ ਇਹਨੂੰ ਜਦ ਮਹਾਂ ਵੀ ਉਹ ਹੈਰੋਂ ਘੁਮਾ ਦੇ, ਮਹਾਂ ਬੰਦ ਕਰਕੇ ਇੱਕਣੇ ਬਹੁਤ ਵਧੀਆ ਰਹਿੰਦਾ। ਜਿਹੜੇ ਲਾਗਾਂ ਬੂਟੇ ਖੜੇ ਆ, ਦੇਖ ਲਓ, ਲਾਗਾਂ ਵਾਲੇ ਬੂਟੇ ਫੇਰ ਵੀ ਸਵਾਏ ਖੜੇ ਆ ਅੰਦਰ ਵਾਲੇ ਬੂਟਿਆਂ ਨਾਲੋਂ। ਅੰਦਰ ਤੋਂ ਵੀ ਮੱਚ ਜਾ ਮਰ ਗਿਆ ਇਹਨਾਂ ਦਾ, ਦੇਖ ਲਓ। ਆਹ ਦੇਖੋ, ਲੈ। ਜਮਾਂ ਹੀ ਉਹੀ ਤਿੱਲੀਆਂ ਜਿਹੀਆਂ ਖੜੀਆਂ ਬਸ। ਮੈਂ ਕਿਹਾ ਸੰਘਣੀ ਬਹੁਤ ਹੈ ਸਰੋਂ।
ਤੋੜੀ ਆ।
ਆਹੋ ਤੋੜੀ ਆ, ਸੰਘਣਾ ਬਹੁਤ ਹੈ।
ਬਹੁਤ ਪਾਇਆ ਪਿਆ।
ਹੈਂ?
ਬਹੁਤ ਬੀਜ ਪਾਤਾ।
ਬਹੁਤ ਜ਼ਿਆਦਾ ਤਿੱਲੀਆਂ ਜਿਹੀਆਂ ਖੜੀਆਂ ਅੰਦਰ ਤਾਂ। ਮੈਂ ਇਹਨੂੰ ਕਿਹਾ ਤਾਂ ਮੈਂ ਹੈਰੋਂ ਫੇਰ ਦੇ ਬੰਦ ਕਰਕੇ ਜਦ। ਕਹਿੰਦਾ ਨਹੀਂ ਨਹੀਂ, ਕਹਿੰਦਾ ਹੁਣ ਤਾਂ ਕੈੜੀ ਹੋ ਗਈ ਥੱਲੇ ਤੇ।
ਕੋਈ ਨਹੀਂ ਮੰਨਦਾ ਕਿਸੇ ਦੀ।
ਮੰਨਿਆ ਨਹੀਂ ਹੈ।
ਜੇ ਸਪੀਡ ਹੋਵੇ ਮਾੜੀ ਜਿਹੀ ਹਵਾ ਤਾਂ ਲੱਗੇ ਗੰਨੇ ਨੂੰ ਜੰਮਣ।
ਇਹਦਾ ਕਣਕ ਵਾਲਾ ਕੰਮ ਹੋ ਜਾਣਾ ਤਾ ਫੁੱਫੜ ਜੀ, ਲਾਈਨਾਂ ਲਾਈਨਾਂ ਰਹਿ ਜਾਣੀ ਤੀਆਂ ਵਿੱਚ ਵਿੱਚ, ਹੈਰੋਂ ਨੇ ਵੱਢ ਦੇਣੀ ਤੀ ਬਾਕੀ।
ਹਾਂ।
ਬਹੁਤ ਕੰਮ ਦੀ ਉਹ ਹੁੰਦੀ, ਫੁੱਟ ਕਰਦੀ।
ਮਾੜੀ ਜਿਹੀ ਧਰਤੀ ਨੂੰ ਹਵਾ ਵੀ ਲੱਗਣੀ ਚਾਹੀਦੀ।
ਹੁਣ ਆਹ ਫੁੱਲ ਜੇ ਕਰਕੇ ਸੋਹਣੀ ਲੱਗਦੀ ਆ, ਬਾਕੀ ਦੇਖੀ ਇਹਨੂੰ ਪਤਲੀਆਂ ਫਲੀਆਂ ਲੱਗਣੀਆਂ ਛੋਟੀਆਂ ਛੋਟੀਆਂ।
ਜਿਹੜਾ ਦੂਆ ਗੰਨਾ ਇਹ 85, 95 ਗੰਨਾ।
ਹਾਂ।
ਇਹਦਾ ਪਤਾ ਤਜਰਬਾ ਵੀ ਨਹੀਂ। ਜਿਹੜਾ ਆ ਤਾਂ ਸਾਲਾ ਜੰਮਿਆ ਕਰਦਾ ਤਾ।
ਹਾਂ।
ਇਹਨੂੰ ਬਿਮਾਰੀ ਪੈ ਗਈ ਐਤਕੀ।
ਆਹ ਕਿਹੜਾ ਹੈ?
18।
ਅੱਛਾ, 18 ਆ। 18 ਨੂੰ ਵੀ ਲੱਗ ਗਈ ਬਿਮਾਰੀ ਪੈਣ।
ਉਹ ਪਿੱਛੇ ਜਿਹੇ ਆ ਕੇ ਪਈ ਮੇਰੇ, ਜਿਹੜੇ ਤਾਂ ਪੈ ਗਈ ਜੰਮ ਪਹਿਲਾਂ ਹੀ।
ਹਾਂ।
ਉਹਦਾ ਆਗ ਰਹੇ ਨਹੀਂ, ਟੁੰਡੇ ਹੋ ਗਏ ਉਹ ਤਾਂ।
ਹਾਂ।
ਉਰੇ ਤਾਂ ਪਿੱਛੇ ਜਿਹੇ ਤੇ ਆ ਕੇ ਪਈ ਯਾਰ ਆਪਣੇ ਤੋਂ।
ਅੱਛਾ।
ਤਾਂ ਫੇਰ ਵੀ ਠੀਕ ਹੈ। ਇਹਦੇ ਮੈਂ ਜ਼ਿਆਦਾ ਸੀ ਸਾਲੇ ਮੈਂ।
ਅੱਛਾ।
ਇਹਦੇ ਵਿੱਚ। ਇਹਦੇ ਵਿੱਚ ਤਾਂ ਤਕਰੀਬਨ ਫੇਰ ਵੀ ਠੀਕ ਹੈ।
ਅੱਛਾ। ਮੁੰਡਾ ਆ।
ਉਹ ਬੀਜੜਾ ਮੂਹਰਲੇ ਪਾਸੇ।
ਅੱਛਾ।
ਆਹ ਬੀਜੜ ਤਾਂ।
ਉਹ ਮਾਂ ਦਾ ਬੀਜੜ ਜਿਹਾ ਹੀ ਲੱਗਦਾ। ਆਹ ਮੁੰਡਾ ਪਰਲਾ ਹੈ।
ਆਹ ਮੁੰਡਾ। ਇਹਦੇ ਤਾਂ ਸਾਲੇ ਦਾ ਮੁੰਡਾ ਸਮਝ ਜ਼ਿਆਦਾ ਹੁੰਦਾ ਤਾ। ਇਹਨੂੰ ਵੀ ਚਾਹੇ ਗਾਹਾਂ ਨੂੰ ਫੇਰ ਰੱਖ ਲੈ, ਪਹਿਲਾਂ ਫੁੱਟੇ ਹੋਏ ਵੀ ਹੁਣ ਵਾਲਾ ਸਭ ਫੁੱਟਣ ਹੋਣਾ ਇਹਨੇ। ਇਹ ਰਹਿ ਸਕਦਾ ਵਾ ਬਿਮਾਰੀ ਵਾਲੇ ਨੂੰ।
ਓਏ ਸਾਲੇ ਬਿਮਾਰੀ ਨੇ ਖਤਮ ਕਰਤੇ 38 ਬੀਜ ਵੀ।
ਬਹੁਤ ਵਧੀਆ ਬੀਜ।
38 ਵੀ ਬਹੁਤ ਵਧੀਆ ਤਾ, 238।
ਇਹ ਜਿਹੜੇ ਹੋਰ ਦਾ ਕੋਈ ਕੰਮ ਨਹੀਂ ਆਉਂਦਾ ਮਿੱਲ ਤੇ ਬਿਨਾਂ ਇਹ। ਨਾ ਚੂਪਣ ਦਾ ਇਹ, ਨਾ ਇਹਨੂੰ ਕੋਈ।
ਕਲਾੜੀ ਵਾਲੇ ਲੰਦੇ।
ਕਲਾੜੀ ਵਾਲਾ ਨਹੀਂ ਇਹਨੂੰ ਕੋਈ ਲੰਦਾ।
ਅੱਛਾ।
ਰਸ ਵਾਲਾ ਵੀ ਨਹੀਂ ਲੰਦਾ ਇਹਨੂੰ।
ਅੱਛਾ। ਹੁਣ ਦੇਖ ਜਿਹੜੇ ਬਾਹਰਲੇ ਬੂਟੇ ਆ, ਦੇਖੀ। ਆਹ ਦੇਖ।
ਇਹ ਕੰਮ ਤੇ ਖੜੇ ਦੇਖ।
ਦੇਖਦਾ। ਆਹ ਦੇਖ ਤਕੜਾ ਬੂਟਾ।
ਉਹ ਵਿੱਚ ਤੀਲ ਤੀਲ ਹੈ।
ਵਿੱਚ ਆ ਦੇਖੀ ਤਿੱਲੀਆਂ, ਫਲੀ ਵੀ ਇਹਨੂੰ ਛੋਟੀ ਛੋਟੀ ਜਿਹੀ ਰਹਿ ਜਾਣੀ।
ਬਹੁਤਾ ਬੀਜ ਪਾਤਾ।
ਬਹੁਤ ਜ਼ਿਆਦਾ। ਥੋੜਾ ਬਹੁਤਾ ਹੋਏ ਕਰਦਾ ਬੰਦਾ ਵੀ ਚੱਲ ਪਾ ਦਿੰਦਾ ਨਹੀਂ। ਲਾਗ ਲਾਗ ਦੇਖ ਲੈ, ਦੇਖ ਲੈ, ਬੂਟੇ ਸੋਹਣੇ ਖੜੇ ਆ ਇਹ।
ਜ਼ਿਆਦਾ ਬੇਜ ਹੈ। ਕਹਿੰਦਾ ਕਬੂਤਰ ਚੁਗ ਲੂੰਗੇ। ਮੈਂ ਕਿਹਾ ਕਬੂਤਰ ਕਿੰਨਾ ਕੁ ਚੁਗ ਦਿੰਦੇ?
ਬਹੁਤ ਜ਼ਿਆਦਾ ਪਾਤਾ।
ਦੇਖ, ਆ ਦੇਖ ਕਿਸ ਤਰ੍ਹਾਂ ਫੁੱਟ ਰਿਹਾ, ਥੱਲੇ ਤੱਕ ਫੁੱਟ ਰਿਹਾ, ਦੇਖ ਲੈ ਨਾਲੇ।
ਇਹੋ ਜਿਹੇ ਬੂਟੇ, ਇਹਦੇ ਵੀ ਤਕੜੇ ਬੂਟੇ ਹੋਣੇ ਤੇ ਵੀ।
ਇਹਦੇ ਤਕੜੇ ਹੋਣੇ ਤੇ, ਹਾਂ, ਜੇ ਸਿੱਧੀ ਹੁੰਦੀ।
ਜੇ ਸਿੱਧੀ ਹੁੰਦੀ।
ਕਹਿੰਦਾ ਫਿਰ ਉਨੀ ਸੰਘਣੀ ਵੀ ਤਾਂ ਹੈ, ਮੈਂ ਦੇਖ ਲਈ, ਫਿਰ ਉਹ ਗੱਲ ਥੋੜੀ ਬਣਨੀ ਹੈ। ਹੈ ਜੀ?
ਰੇਟ ਗੰਨਾ ਬੀਜ ਨਾ।
ਹਾਂ।
ਮੈਂ ਇਹਦੇ ਜਮਾ ਜਮਾ ਬੀਜ ਦੇ।
ਹਾਂ।
ਹਾਂ, ਮੈਨੂੰ ਤਾਂ ਉਮੀਦ ਨਹੀਂ।
ਹਾਂ।
ਪਤਾ ਨਹੀਂ, ਮੈਂ ਕਿਹਾ ਨਵਾਂ ਬੀਜ ਇਹਦੇ ਤੇ ਪਤਾ ਨਹੀਂ ਹੈ।
ਇਹਨੇ ਹੁਣ ਪਾਣੀ ਲਾਇਆ ਹੋਣਾ, ਹਾਂ, ਦੋ ਪਾਣੀ ਲੱਗੇ ਹੋਣੇ ਨਹੀਂ? ਦੋ ਪਾਣੀ?
ਇੱਕੋ ਪਾਣੀ ਲਾਇਆ ਹੋਣਾ
ਨਹੀਂ, ਇੱਕ ਤਾਂ ਪਹਿਲਾਂ ਲਾਇਆ ਤਾਂ ਇੱਕ ਹੁਣ ਲਾਇਆ ਹੋਣਾ ਸਰੋਂ ਨੂੰ ਫਿਰ।
ਨਹੀਂ, ਹੁਣ ਤਾਂ ਲੱਗੇ ਹੋਣੇ।
ਅੱਛਾ, ਮੀਂਹ ਵਾਲਾ ਹੀ ਹੈ।
ਨਹੀਂ, ਦੋ ਵਾਰ ਪੈ ਲਏ।
ਅੱਛਾ। ਆ ਗਿਆ ਇੱਧਰ ਵਿੱਚ।
ਆਹ ਤਾਂ ਹੋਰ ਵੀ।
ਕਿਆ?
ਪਤਾ ਨਹੀਂ।
ਜੌਂ ਹੈ। ਜੌਂ ਹੈ ਨਹੀਂ? ਜੌਂ ਹੈ।
ਜੌਂ ਲੱਗਦਾ। ਇਹਦਾ ਪਾਣੀ ਪੂਣੀ ਨਹੀਂ ਹੁੰਦਾ, ਹੁਣ ਮੀਂਹ ਮੂੰਹ ਪਏ ਤੇ ਬੀਜੀ ਹੈ। ਪਹਿਲਾਂ ਟਿੱਕਣੇ ਪਿਆ ਤਾਂ ਤੱਪੜੇ।
ਅੱਛਾ। ਉਰੇ ਕਲਾੜੀ ਹੁੰਦੀ ਤੀ ਬਾਈ, ਇੱਕੇ ਸਾਲ ਚਲਾਈ, 2 ਸਾਲ, ਮੁੜ ਕੇ ਚਲਾਈ ਓ ਨਹੀਂ ਫਿਰ। ਜਦ ਤਾਂ ਰੇਟ ਵੀ ਗੁੜ ਦਾ, ਸ਼ੱਕਰ ਦਾ 50-60 ਰੁਪਈਏ ਦਾ, ਹੁਣ ਤਾਂ ਰੇਟ ਵੀ 100 ਰੁਪਈਏ ਹੈ ਬਾਈ। ਆਹ ਦੇਖੋ ਪਿੱਛੇ ਵਜਨ ਨੂੰ ਖੰਭਾ ਰੱਖਿਆ ਵਾ। ਲਓ ਜੀ, ਕੱਢ ਰਹੇ ਹਾਂ ਟਰਾਲੀ ਹੁਣ, ਰੱਸੇ ਰੁੱਸੇ ਖਿੱਚ ਕੇ ਭਈਏ। ਦੇਖਦੇ ਹੁਣ ਕੱਢਦਾ ਕਿ ਨਹੀਂ 855, ਨਹੀਂ ਫਿਰ ਟਰੈਕਟਰ ਮੰਗਾਨੇ ਘਰ ਤੇ। ਦੇਖਦੇ ਹਾਂ ਜ਼ੋਰ ਅੱਜ 855 ਦਾ। ਮਾਰੀ ਬੜਕ ਦੇਖੋ। ਫੇਰ ਬੜਾ ਪਾ ਲਿਆ।
ਪਿੱਛੇ ਲੈ, ਪਿੱਛੇ। ਨਿਕਲਦਾ ਨਹੀਂ ਬਾਈ, ਨਿਕਲਦਾ ਨਹੀਂ। ਟਰੈਕਟਰ ਹੀ ਮੰਗਾਣਾ ਪੈਣਾ। ਹਾਂ, ਗਿੱਲਾ ਵੀ, ਬਾਕੀ ਪਹਿਲਾਂ ਜੇ ਲੀਕ ਪਈ ਪਈ ਹੋਵੇ, ਨਿਕਲ ਜਾਂਦੀ ਹੈ।
ਗਾਰਾ ਹੈ ਤਾਂ।
ਹਾਂ ਹਾਂ, ਗਾਰਾ ਪਿਆ। ਨਾ, ਨਿਕਲਦਾ ਨਹੀਂ ਹੈ। ਛਿੱਲਿਆ ਗਲਤ, ਲੰਬਾ ਕਰਵਾਉਣਾ ਤਾਂ ਪਹਿਲਾਂ, ਲੰਬੇ ਲੋਟ ਵਾਢਾ। ਸਾਰਾ ਹੀ ਪਰਾਂ ਹੋ ਗਿਆ ਨਾ ਹੁਣ। ਹੈਂ? ਉਹ ਉੱਥੇ ਤੇ ਨਿਕਲ ਜਾਣੀ ਸੀ। ਕਿਉਂ ਜੇ ਲੰਬੇ ਲੋਟ ਐਂ ਛਿੱਲਿਆ ਪਾ ਹੁੰਦਾ ਨਾ, ਪਹਿਲਾਂ ਡੱਬਾ ਜਿਹਾ ਭਰ ਕੇ ਪਰਾਂ ਤੇ ਉਰਾਂ ਲਿਆ, ਉਹ ਉੱਥੇ ਖੜ ਕੇ ਲੱਗ ਜਾਂਦੀ ਦੋ ਟਰਾਲੀਆਂ ਬਾਹਰ। ਲਓ ਜੀ, ਆ ਗਿਆ ਟਰੈਕਟਰ, ਲੱਗੇ ਆ ਪਾਣ ਟੋਚਨ। ਅਜੇ ਵੀਰ ਵੀ ਆ ਗਿਆ। ਹੈਂ? ਉਹ ਉੱਥੇ ਚੱਲ, ਆ ਜਾ, ਉੱਥੇ ਚੱਲਦੇ। ਝੂਟੇ ਲੈਣ ਆਇਆ, ਝੂਟੇ ਲੈਣ ਆਇਆ, ਟੋਚਨ ਦੇਖਣ ਆਇਆ। ਦੇਖ ਫਿਰ ਜ਼ੋਰ। ਚਲੋ, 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 ਚਲੋ। ਟਰੈਕਟਰ ਹੀ ਬੰਦ ਹੋ ਗਿਆ ਪਿਛਲਾ, ਹੁਣ ਚੱਲਿਆ।
ਲਓ ਜੀ ਬਾਈ, ਨਿਕਲ ਗਈ ਟਰਾਲੀ। ਖੈਰ, ਜ਼ੋਰ ਨਹੀਂ ਹੈ ਮਾ 855 ਮਾ ਨੀ, ਬੁੱਧਾ ਏ। ਹਾਂ, ਉਹ ਜਦੇ ਬੰਦ ਹੋ ਗਿਆ ਤੀਏ ਗੇਅਰ ਮਾ, ਤਾਂ ਹੀ ਤਾਂ ਟਰਾਲੀ ਰੁਕੀ ਐ, ਨਹੀਂ ਰੁਕਣੀ ਨਹੀਂ ਐ, ਇਹਦੀ ਨਿਕਲ ਜਾਂਦੀ। ਹੈਂ? ਹਾਂ, ਜ਼ੋਰ ਨਹੀਂ ਹੈ, ਪੁਰਾਣਾ ਹੋ ਗਿਆ ਟਰੈਕਟਰ, ਬੋਦਾ ਹੋ ਗਿਆ, ਬੁੜਾ ਹੋ ਗਿਆ ਵਿਚਾਰਾ। ਹੈ ਬਈ, ਬੁੜਾ ਹੋ ਗਿਆ। ਆਇਆ, ਮੋਟਰਸਾਈਕਲ 'ਤੇ ਚੱਲੂਗੇ। ਲਓ ਜੀ, ਚੱਲਦੇ ਆ ਜੀ ਘਰ ਨੂੰ ਹੁਣ।